ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਤਿੰਨ ਸੌ ਪੰਜਾਹ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਬੜੇ ਧੂਮਧਾਮ। ਸਾਡੇ ਬੜੇ ਸਤਿਕਾਰਯੋਗ ਸਾਬਕਾ ਡੀਆਈਜੀ ਪਰਮਜੀਤ ਗਿੱਲ ਜੀ, ਸਮੁੱਚਾ ਗੁਰੂ ਤੇਗ ਬਹਾਦਰ ਕਾਲਜ, ਸਕੂਲ ਸਾਰਿਆਂ ਨੇ ਅੱਜ ਬੂਲਵਾਲ ਤੋਂ ਇਹ ਨਗਰ ਕੀਰਤਨ ਚੱਲ ਕੇ ਪੂਰਾ ਸਵੇਰ ਤੋਂ ਚੱਲ ਕੇ ਪ- ਪਿੰਡਾਂ 'ਚ ਹੁੰਦਾ ਹੋਇਆ ਇਹ ਆਪਣੇ ਮੁਕਾਮ ਤੇ ਪਹੁੰਚੂਗਾ ਔਰ
ਨਾਟਕ ਚੇਤਕ ਕੀਏ ਮੁਕਾਜਾ, ਨਾਟਕ ਚੇਤਕ ਕੀਏ ਮੁਕਾਜਾ। ਤੇਗ ਬਹਾਦਰ ਸਾਹਿਬ, ਧੰਨ ਗੁਰੂ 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 ਤੇਗ ਬਹਾਦਰ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ।
ਪੂਰੀ ਖੜ ਜਾ, ਪਿੱਛੇ ਰਹਿ ਗਈ, ਪਿੱਛੇ ਹੈ ਇੱਥੇ ਪਾ ਲਓ। ਬਾਬਾ ਜੀ, ਅੱਜ ਕੀ ਸੰਗਤਾਂ ਨੂੰ ਮੈਸੇਜ ਦੇਣਾ ਚਾਹੋਗੇ ਜੀ?
ਅੱਜ ਸਰਬੱਤ ਸੰਗਤਾਂ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੇ ਪਵਿੱਤਰ ਸਾਢੇ ਤਿੰਨ ਸੌ ਸਾਲ ਦਾ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਮੂਲਵਾਲ ਸਾਹਿਬ ਤੋਂ ਗੁਰਦੁਆਰਾ ਤੇਗ ਬਹਾਦਰ ਤੱਕ ਨਗਰ ਕੀਰਤਨ ਸਜਾਇਆ ਗਿਆ ਹੈ, ਜਿਸ ਦੇ ਵਿੱਚ ਸਰਬੱਤ ਸੰਗਤਾਂ ਵੱਲੋਂ ਬੱਲੀ ਬੜੀ ਹੀ ਉਤਸ਼ਾਹ ਦੇ ਨਾਲ, ਸਰਧਾ ਪ੍ਰੇਮ ਦੇ ਨਾਲ ਮਨਾਇਆ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰ, ਸ਼ਹੀਦੀ ਦਿਹਾੜਾ ਮਨਾਇਆ ਗਿਆ, ਕੀ ਕਹੋਗੇ ਇਸ ਮੌਕੇ ਤੇ ਅੱਜ ਨਗਰ ਕੀਰਤਨ ਕੱਢਿਆ ਗਿਆ?
ਅੱਜ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਤਿੰਨ ਸੌ ਪੰਜਾਹ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਬੜੇ ਧੂਮਧਾਮ। ਸਾਡੇ ਬੜੇ ਸਤਿਕਾਰਯੋਗ ਸਾਬਕਾ ਡੀਆਈਜੀ ਪਰਮਜੀਤ ਗਿੱਲ ਜੀ, ਸਮੁੱਚਾ ਗੁਰੂ ਤੇਗ ਬਹਾਦਰ ਕਾਲਜ ਸਕੂਲ ਸਾਰਿਆਂ ਨੇ ਅੱਜ ਮੂਲਵਾਲ ਤੋਂ ਇਹ ਨਗਰ ਕੀਰਤਨ ਚੱਲ ਕੇ ਪੂਰਾ ਸਵੇਰ ਤੋਂ ਚੱਲ ਕੇ ਪ- ਪਿੰਡਾਂ 'ਚ ਹੁੰਦਾ ਹੋਇਆ ਇਹ ਆਪਣੇ ਮੁਕਾਮ ਤੇ ਪਹੁੰਚੂਗਾ ਔਰ ਬੜੀ ਅਹ, ਸ਼ਰਧਾ ਦੇ ਨਾਲ ਸੰਗਤਾਂ ਜਿਹੜਾ ਉਹਦਾ ਸਵਾਗਤ ਕਰ ਰਹੀ।
ਆ ਜਾਓ ਜੀ। ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਜੀ, ਕੀ ਕਹੋਗੇ ਇਸ ਮੌਕੇ ਤੇ?
ਗੁਰੂ ਸਾਹਿਬਾਨ ਨੂੰ ਨਤਮਸਤਕ ਹੁੰਦਿਆਂ ਹੋਇਆ ਧੂਰੀ ਵਪਾਰ ਮੰਡਲ ਧੂਰੀ ਵੱਲੋਂ ਜੋ ਅੱਜ ਇਹ ਨਗਰ ਕੀਰਤਨ ਸ਼ਹਿਰ ਧੂਰੀ ਦੇ ਵਿੱਚ ਸਜਾਏ ਜਾ ਰਹੇ ਨੇ, ਉਹਦਾ ਅਸੀਂ ਸਾਰੇ ਵਪਾਰ ਮੰਡਲ ਵੱਲੋਂ ਸਵਾਗਤ ਕਰਦੇ ਹਾਂ ਤੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਕਰਦੇ ਹਾਂ ਕਿ ਸਭ ਤੇ ਆਪਣੀ ਕਿਰਪਾ ਇਸੇ ਤਰ੍ਹਾਂ ਬਣਾਏ ਰੱਖਣ ਤੇ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਕੋਟਨ ਕੋਟ ਨਮਸਕਾਰ।
ਸਾਹਿਬ ਨਗਰ ਕੀਰਤਨ ਕੱਢਿਆ ਜਾ ਰਿਹਾ, ਅੱਜ ਵੀ ਕੱਢਿਆ ਜਾ ਰਿਹਾ, ਕੀ ਕਹੋਗੇ ਇਸ ਮੌਕੇ ਤੇ, ਸੰਗਤਾਂ ਨੂੰ ਕੀ ਕਹੋਗੇ ਜੀ?
ਬਹੁਤ ਹੀ ਲਾਸਾਨੀ ਸ਼ਹਾਦਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਨੂੰ ਸਮਰਪਿਤ, ਉਹਨਾਂ ਦੀ ਯਾਦ ਤੇ ਕੱਢਿਆ ਜਾਂਦਾ ਹਰੇਕ ਸਾਲ ਦੇਸ਼ ਭਗਤ ਕਾਲਜ ਟਰੱਸਟ ਵੱਲੋਂ।
ਸੰਗਤਾਂ ਨੂੰ ਕੀ ਕਹੋਗੇ ਅੱਜ ਇਸ ਮੌਕੇ ਤੇ?
ਇਹ ਸੰਗਤਾਂ ਨੂੰ ਇਹੀ ਹੈ ਜੀ, ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੋਂ ਪ੍ਰੇਰਿਤ ਹੋ ਕੇ ਆਪਸੀ ਭਾਈਵਾਲੀ ਦਾ ਸੰਦੇਸ਼ ਦਿੱਤਾ ਉਹਨਾਂ ਨੇ, ਉਸ ਤੇ ਪਹਿਰਾ ਦੇਣ।